ਅੱਜ ਸਰ ਕੈਂਪ ਲੱਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਤੁਹਾਡੇ ਦੁਆਰ ਸਾਰੇ ਪੰਜਾਬ ਦੇ ਵਿੱਚ ਇਹ ਕੈਂਪਾਂ ਦੇ ਪ੍ਰਬੰਧ ਕੀਤੇ ਆ, ਜਿੱਥੇ ਅਸੀਂ ਵੀ ਹਾਜ਼ਰ ਰਹਿਣਾ, ਨਾਲ ਸਾਡੇ ਡੀ ਸਾਹਿਬ ਆਏ ਆ, ਐਸਐਸਪੀ ਸਾਹਿਬ ਆਏ ਆ। ਇਹਨਾਂ ਦੀ ਵੀ ਨਾਲ ਡਿਊਟੀ ਆ ਵੀ ਇਹਨਾਂ ਨੇ ਮੌਕੇ ਤੇ ਮਿਲ ਕੇ ਲੋਕਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਹੱਲ ਕਰਨੀਆਂ। ਔਰ ਮੈਨੂੰ ਬੜੀ ਖੁਸ਼ੀ ਆ ਕਿ ਬਹੁਤ ਲੋਕ ਆਏ ਆ ਔਰ ਬਹੁਤ ਲੋਕਾਂ ਦੇ, ਜਦੋਂ ਅਸੀਂ ਪਹਿਲਾਂ ਵੀ ਲਾਏ ਸੀ ਕੈਂਪ ਪਿੰਡਾਂ 'ਚ, ਬਹੁਤ ਲੋਕਾਂ ਦੇ ਕੰਮ ਹੋਏ ਸੀਗੇ। ਸੋ ਸੀਐਮ ਸਾਹਿਬ ਦੀ ਜਿਹੜੀ ਇਹ ਸਕੀਮ ਹੈ, ਮੇਰਾ ਖਿਆਲ ਲੋਕਾਂ ਲਈ ਬਹੁਤ ਵਧੀਆ ਸਹਾਈ ਸਿੱਧ ਹੋਊਗੀ। ਜਿਹੜੇ ਕੇਸ ਇੱਥੇ ਰਹਿ ਵੀ ਜਾਣਗੇ, ਉਹ ਆਪਾਂ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਮੁੜ ਕੇ ਇੱਕ ਸੀਐਮ ਵਿੰਡੋ ਵੀ ਬਣ ਰਹੀ ਹੈ, ਉੱਥੇ ਵੀ ਆਪਾਂ ਕਰਾਵਾਂਗੇ। ਸੋ ਜਿਹੜਾ ਕੈਂਪ ਹੈ, ਇਹ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਲੋੜਾਂ, ਛੋਟੀਆਂ ਛੋਟੀਆਂ ਜਿਹੜੀਆਂ ਲੋੜਾਂ, ਉਹ ਉਹਨਾਂ ਦੀਆਂ ਸਹੂਲਤਾਂ ਵਾਸਤੇ ਕਿ ਲੋਕਾਂ ਨੂੰ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇ, ਉਹਦੇ ਲਈ ਅਸੀਂ ਲਾਇਆ ਔਰ ਬਹੁਤ ਉਤਸ਼ਾਹ ਆਇਆ ਲੋਕਾਂ ਦੇ ਵਿੱਚ।
ਸਰਹੱਦੀ ਖੇਤਰ ਦੇ ਲੋਕ ਜਿਹੜੇ ਪਹੁੰਚੇ ਨੇ, ਕਿੰਨਾ ਕੁ ਫਾਇਦਾ ਹੋਣ ਜਾ ਰਿਹਾ ਲੋਕਾਂ ਨੂੰ ਜਿਹੜੇ?
ਨਹੀਂ ਨਹੀਂ, ਬਹੁਤ ਫਾਇਦਾ। ਦੇਖੋ ਨਾ, ਔਰ ਡੀ ਸਾਹਿਬ ਖੜੇ ਆ, ਐਸਡੀਐਮ ਸਾਹਿਬ ਖੜੇ ਆ, ਐਸਐਸਪੀ ਸਾਹਿਬ ਖੜੇ ਆ, ਡਿਪਟੀ ਸਾਹਿਬ ਖੜੇ ਆ, ਐਸਐਚਓ ਸਾਰੇ ਖੜੇ ਆ। ਜੇ ਕਿਸੇ ਦਾ ਪੁਲਿਸ ਦਾ ਕੰਮ ਹੈ ਤਾਂ ਹੁਣੇ ਹੋ ਜਾਊਗਾ, ਉਹ ਵਿਚਾਰਾ ਕੱਲ੍ਹ ਹੀ ਮੁੜ ਕੇ ਉੱਥੇ ਜਾਂਦਾ ਰਹੂਗਾ। ਜੇ ਕਿਸੇ ਦਾ ਕੰਮ ਡੀਸੀ ਸਾਹਿਬ ਦੇ ਦਫ਼ਤਰ ਨਾਲ, ਉਹ ਵੀ ਹੁਣੇ ਹੋ ਜਾਊਗਾ, ਡੀ ਸਾਹਿਬ ਇੱਥੇ ਬੈਠਣਗੇ। ਜੇ ਕਿਸੇ ਦਾ ਐਸਡੀਐਮ ਸਾਹਿਬ ਦੇ ਦਫ਼ਤਰ ਹੈ, ਉਹ ਵੀ ਹੋ ਜਾਊਗਾ। ਕਿੰਨਾ ਸਹੂਲਤ ਹੈ, ਸਰਕਾਰ ਆਪ ਚੱਲ ਕੇ ਆਈ।
ਟਾਈਮ ਬਚਤ ਹੋਏਗੀ, ਲੋਕਾਂ ਦੀ।
ਟਾਈਮ ਬਚੂਗਾ, ਲੋਕਾਂ ਦੀ ਖੱਜਲ ਖੁਆਰੀ ਬਚੂਗੀ। ਸਮਝਦੇ ਕਿ ਨਹੀਂ ਗੱਲ? ਟਾਈਮ ਦੇ ਨਾਲ ਨਾਲ ਬੰਦਾ ਮੋਟਰਸਾਈਕਲ ਤੇ ਜਾਂਦਾ, ਤਹਿਸੀਲੇ ਜਾਂਦਾ, ਡੀਸੀ ਦਫ਼ਤਰ ਜਾਂਦਾ, ਉਹ ਵੀ ਖਰਚਾ ਹੁੰਦਾ। ਮਤਲਬ ਲੋਕਾਂ ਦੀ ਖੱਜਲ ਖਰਾਬੀ ਦੂਰ ਕਰਨ ਵਾਸਤੇ ਤਾਂ ਸਰਕਾਰ ਲੋਕਾਂ ਦੇ ਦੁਆਰ ਜਿਹੜੀ ਆਈ ਹੈ, ਸਾਰੀ ਗਵਰਨਮੈਂਟ ਆਈ ਹੈ। ਸਮਝਦੇ ਕਿ ਨਹੀਂ ਗੱਲ? ਸੋ ਮੇਰਾ ਖਿਆਲ ਹੈ ਕਿ ਜਿਹਦੇ ਲੋਕ ਇੱਥੇ ਸ਼ਿਕਾਇਤਾਂ ਕਰਨਗੇ, ਸਭ ਦੀਆਂ ਸ਼ਿਕਾਇਤਾਂ ਦੂਰ ਹੋਣਗੀਆਂ।
ਸ਼ਿਕਾਇਤਾਂ ਦਾ ਮੌਕੇ ਤੇ ਨਿਪਟਾਰਾ ਹੋ ਜਾਵੇਗਾ।
ਮੌਕੇ ਤੇ ਨਿਪਟਾਰਾ ਹੋਏਗਾ ਜੀ ਫਿਰ?
ਬਿਲਕੁਲ ਮੌਕੇ ਤੇ ਕਰ ਰਹੇ। ਔਰ ਜਿਹੜੀਆਂ ਲੋੜਾਂ ਵੀ ਆ, ਜਿੱਦਾਂ ਬੁਢਾਪਾ ਪੈਨਸ਼ਨ ਆ, ਦੂਜੀ ਪੈਨਸ਼ਨ ਆ, ਸ਼ਗਨ ਸਕੀਮ ਵਾਲਾ, ਉਹ ਲੋਕ ਮੌਕੇ ਤੇ ਫਾਰਮ ਭਰ ਕੇ ਦੇ ਰਹੇ ਆ, ਉਹ ਕਰਦੇ ਸਾਡੇ। ਹਾਂ, ਠੀਕ ਹੈ ਜੀ। ਅੱਜ ਸਰ ਕੈਂਪ ਲੱਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਤੁਹਾਡੇ ਦੁਆਰ ਸਾਰੇ ਪੰਜਾਬ ਦੇ ਵਿੱਚ ਇਹ ਕੈਂਪਾਂ ਦੇ ਪ੍ਰਬੰਧ ਕੀਤੇ ਆ, ਜਿੱਥੇ ਅਸੀਂ ਵੀ ਹਾਜ਼ਰ ਰਹਿਣਾ, ਨਾਲ ਸਾਡੇ ਡੀ ਸਾਹਿਬ ਆਏ ਆ, ਐਸਐਸਪੀ ਸਾਹਿਬ ਆਏ ਆ। ਇਹਨਾਂ ਦੀ ਵੀ ਨਾਲ ਡਿਊਟੀ ਆ ਵੀ ਇਹਨਾਂ ਨੇ ਮੌਕੇ ਤੇ ਮਿਲ ਕੇ ਲੋਕਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਹੱਲ ਕਰਨੀਆਂ। ਔਰ ਮੈਨੂੰ ਬੜੀ ਖੁਸ਼ੀ ਆ ਕਿ ਬਹੁਤ ਲੋਕ ਆਏ ਆ ਔਰ ਬਹੁਤ ਲੋਕਾਂ ਦੇ, ਜਦੋਂ ਅਸੀਂ ਪਹਿਲਾਂ ਵੀ ਲਾਏ ਸੀ ਕੈਂਪ ਪਿੰਡਾਂ 'ਚ, ਬਹੁਤ ਲੋਕਾਂ ਦੇ ਕੰਮ ਹੋਏ ਸੀਗੇ। ਸੋ ਸੀਐਮ ਸਾਹਿਬ ਦੀ ਜਿਹੜੀ ਇਹ ਸਕੀਮ ਹੈ, ਮੇਰਾ ਖਿਆਲ ਲੋਕਾਂ ਲਈ ਬਹੁਤ ਵਧੀਆ ਸਹਾਈ ਸਿੱਧ ਹੋਊਗੀ। ਜਿਹੜੇ ਕੇਸ ਇੱਥੇ ਰਹਿ ਵੀ ਜਾਣਗੇ, ਉਹ ਆਪਾਂ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਮੁੜ ਕੇ ਇੱਕ ਸੀਐਮ ਵਿੰਡੋ ਵੀ ਬਣ ਰਹੀ ਹੈ, ਉੱਥੇ ਵੀ ਆਪਾਂ ਕਰਾਵਾਂਗੇ। ਸੋ ਜਿਹੜਾ ਕੈਂਪ ਹੈ, ਇਹ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਲੋੜਾਂ, ਛੋਟੀਆਂ ਛੋਟੀਆਂ ਜਿਹੜੀਆਂ ਲੋੜਾਂ, ਉਹ ਉਹਨਾਂ ਦੀਆਂ ਸਹੂਲਤਾਂ ਵਾਸਤੇ ਕਿ ਲੋਕਾਂ ਨੂੰ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇ, ਉਹਦੇ ਲਈ ਅਸੀਂ ਲਾਇਆ ਔਰ ਬਹੁਤ ਉਤਸ਼ਾਹ ਆਇਆ ਲੋਕਾਂ ਦੇ ਵਿੱਚ।
ਸਰਹੱਦੀ ਖੇਤਰ ਦੇ ਲੋਕ ਜਿਹੜੇ ਪਹੁੰਚੇ ਨੇ, ਕਿੰਨਾ ਕੁ ਫਾਇਦਾ ਹੋਣ ਜਾ ਰਿਹਾ ਲੋਕਾਂ ਨੂੰ ਜਿਹੜੇ?
ਨਹੀਂ ਨਹੀਂ, ਬਹੁਤ ਫਾਇਦਾ। ਦੇਖੋ ਨਾ, ਔਰ ਡੀ ਸਾਹਿਬ ਖੜੇ ਆ, ਐਸਡੀਐਮ ਸਾਹਿਬ ਖੜੇ ਆ, ਐਸਐਸਪੀ ਸਾਹਿਬ ਖੜੇ ਆ, ਡਿਪਟੀ ਸਾਹਿਬ ਖੜੇ ਆ, ਐਸਐਚਓ ਸਾਰੇ ਖੜੇ ਆ। ਜੇ ਕਿਸੇ ਦਾ ਪੁਲਿਸ ਦਾ ਕੰਮ ਹੈ ਤਾਂ ਹੁਣੇ ਹੋ ਜਾਊਗਾ, ਉਹ ਵਿਚਾਰਾ ਕੱਲ੍ਹ ਹੀ ਮੁੜ ਕੇ ਉੱਥੇ ਜਾਂਦਾ ਰਹੂਗਾ। ਜੇ ਕਿਸੇ ਦਾ ਕੰਮ ਡੀਸੀ ਸਾਹਿਬ ਦੇ ਦਫ਼ਤਰ ਨਾਲ, ਉਹ ਵੀ ਹੁਣੇ ਹੋ ਜਾਊਗਾ, ਡੀ ਸਾਹਿਬ ਇੱਥੇ ਬੈਠਣਗੇ। ਜੇ ਕਿਸੇ ਦਾ ਐਸਡੀਐਮ ਸਾਹਿਬ ਦੇ ਦਫ਼ਤਰ ਹੈ, ਉਹ ਵੀ ਹੋ ਜਾਊਗਾ। ਕਿੰਨਾ ਸਹੂਲਤ ਹੈ, ਸਰਕਾਰ ਆਪ ਚੱਲ ਕੇ ਆਈ।
ਲੋਕਾਂ ਟਾਈਮ ਟਾਈਮ ਬਚਤ ਹੋਏਗੀ ਲੋਕਾਂ ਦੀ।
ਟਾਈਮ ਬਚੂਗਾ, ਲੋਕਾਂ ਦੀ ਖੱਜਲ ਖੁਆਰੀ ਬਚੂਗੀ, ਸਮਝਦੇ ਕਿ ਨਹੀਂ ਗੱਲ? ਟਾਈਮ ਦੇ ਨਾਲ ਨਾਲ ਬੰਦਾ ਮੋਟਰਸਾਈਕਲ ਤੇ ਜਾਂਦਾ, ਤਹਿਸੀਲੇ ਜਾਂਦਾ, ਡੀਸੀ ਦਫ਼ਤਰ ਜਾਂਦਾ, ਉਹ ਵੀ ਖਰਚਾ ਹੁੰਦਾ। ਮਤਲਬ ਲੋਕਾਂ ਦੀ ਖੱਜਲ ਖਰਾਬੀ ਦੂਰ ਕਰਨ ਵਾਸਤੇ ਤਾਂ ਸਰਕਾਰ ਲੋਕਾਂ ਦੇ ਦੁਆਰ ਜਿਹੜੀ ਆਈ ਹੈ, ਸਾਰੀ ਗਵਰਨਮੈਂਟ ਆਈ ਹੈ, ਸਮਝਦੇ ਕਿ ਨਹੀਂ ਗੱਲ? ਸੋ ਮੇਰਾ ਖਿਆਲ ਹੈ ਕਿ ਜਿਹਦੇ ਲੋਕ ਇੱਥੇ ਸ਼ਿਕਾਇਤਾਂ ਕਰਨਗੇ, ਸਭ ਦੀਆਂ ਸ਼ਿਕਾਇਤਾਂ ਦੂਰ ਹੋਣਗੀਆਂ।
ਮੌਕੇ ਤੇ ਨਿਪਟਾਰਾ ਹੋਏਗਾ ਜੀ ਫਿਰ?
ਸ਼ਿਕਾਇਤਾਂ ਦਾ ਮੌਕੇ ਤੇ ਨਿਪਟਾਰਾ ਹੋ ਜਾਵੇਗਾ।
ਬਿਲਕੁਲ ਮੌਕੇ ਤੇ ਕਰ ਰਹੇ। ਔਰ ਜਿਹੜੀਆਂ ਲੋੜਾਂ ਵੀ ਆ, ਜਿੱਦਾਂ ਬੁਢਾਪਾ ਪੈਨਸ਼ਨ ਆ, ਦੂਜੀ ਪੈਨਸ਼ਨ ਆ, ਸਗਨ ਸਕੀਮ ਵਾਲਾ, ਉਹ ਲੋਕ ਮੌਕੇ ਤੇ ਫਾਰਮ ਭਰ ਕੇ ਦੇ ਰਹੇ ਆ, ਉਹ ਕਰ ਰਹੇ ਸਾਡੇ। ਹਾਂ, ਠੀਕ ਹੈ ਜੀ।
ਠੀਕ ਹੈ।